ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਪਰਿਵਾਰ ਨੇ ਬਹੁਤ ਜ਼ਿਆਦਾ ਗਰੀਬੀ ਦੇਖੀ ਆ। ਜਦੋਂ ਮੀਂਹ ਪੈਣ ਲੱਗ ਜਾਂਦਾ ਤਾਂ ਵਿਹੜੇ ਵਿੱਚ ਪਾਣੀ ਖੜ੍ਹ ਜਾਂਦਾ। ਦੋਸਤੋ, ਦੇਖੋ, ਵੀਰ ਦੇਖ ਕੇ ਬਹੁਤ ਹੀ ਜ਼ਿਆਦਾ ਹੈਰਾਨ ਹੋ ਜਾਂਦਾ। ਦੋਸਤੋ, ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਵੀਰ ਨੇ ਆਪਣੇ ਘਰ ਬਣਾਉਣ ਦੀਆਂ ਕਿੰਨੀਆਂ ਹੀ ਰੀਝਾਂ ਦੇਖੀਆਂ ਹੋਣਗੀਆਂ, ਪਰ ਕਿੱਥੋਂ ਖਰਚਾ ਪੂਰਾ ਆਉਂਦਾ ਘਰ ਦਾ। ਝੜੀਆਂ ਲੱਗਣ ਦੇ ਸਮੇਂ ਵਿੱਚ ਦੇਖੋ ਕਿੰਨਾ ਹੈਰਾਨ ਹੁੰਦਾ ਹੋਊ ਬਾਈ। ਜਦੋਂ ਇੱਦਾਂ ਦਾ ਸਮਾਂ ਬੰਦੇ 'ਤੇ ਆ ਜਾਂਦਾ ਤੇ ਨਾ ਕੋਈ ਰਿਸ਼ਤੇਦਾਰ ਤੇ ਨਾ ਆਪਣੇ ਸਾਥ ਛੱਡ ਜਾਂਦੇ ਨੇ। ਬੰਦਾ ਆਪਣੇ ਸੁਪਨਿਆਂ ਨੂੰ ਛੱਡ ਕੇ ਦੱਬ ਕੇ ਮਿਹਨਤ ਕਰਦਾ। ਗਰੀਬ ਬੰਦੇ ਦੀ ਜ਼ਿੰਦਗੀ ਤਾਂ ਸਾਰੀ ਉਮਰ ਫਿਕਰਾਂ ਦੇ ਵਿੱਚ ਹੀ ਲੰਘ ਜਾਂਦੀ ਹੈ। ਕਰੀ ਹੋਈ ਮਿਹਨਤ ਇੱਕ ਨਾ ਇੱਕ ਦਿਨ ਤਾਂ ਰੰਗ ਜ਼ਰੂਰ ਦਿਖਾਉਂਦੀ ਹੈ। ਤੇ ਪਰਮਾਤਮਾ 'ਤੇ ਭਰੋਸਾ ਰੱਖਦਾ, ਉਹ ਪਰਮਾਤਮਾ ਹਰੇਕ ਦੀ ਸੁਣਦਾ ਤੇ ਕਿਸੇ ਦੇ ਨਾਲ ਫਰਕ ਨਹੀਂ ਰੱਖਦਾ। ਜਿਹੜਾ ਚੱਲ ਰਿਹਾ ਸਮਾਂ ਉਹ ਪਰਮਾਤਮਾ ਖੁਦ ਦੇਖ ਰਿਹਾ। ਪਰਮਾਤਮਾ ਜੀ ਇਸ ਵੀਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ। ਤੇ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਨੂੰ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।